ਆਹ ਕਣਕ ਦੇ ਸਿੱਟੇ ਕਾਹਦੇ ਦਾਗੀ ਹੋ ਗਏ? ਇਸ ਨੂੰ ਤਾਂ STAGONOSPORA GLUME BLOTCH ਬਿਮਾਰੀ ਦਾ ਨਾਂ ਲੈਤਾ। ਸੋਸ਼ਲ ਮੀਡੀਆ 'ਤੇ ਤਾਂ ਕਹਿ ਰਹੇ ਆ, ਯਾਰ ਸ਼ੁਕਰ ਕਰੋ ਤੁਹਾਡੀ ਇਹ ਬਿਮਾਰੀ ਲੇਟ ਆਈ ਆ, ਤੁਹਾਡੇ ਦਾਣੇ ਬਣ ਚੁੱਕੇ ਆ। STAGONOSPORA GLUME BLOTCH ਇੰਨੀ ਜ਼ਿਆਦਾ ਭੈੜੀ ਬਿਮਾਰੀ ਆ ਨਾ, ਜੇ ਕਿਤੇ ਪਹਿਲਾਂ ਇਹਦੀ ਬੜਾ ਝਾੜ ਘਟਾਉਣ ਦੀ ਲੇਟ ਆਈ ਆ ਤਾਂ ਕਰਕੇ ਤੁਸੀਂ ਬਚ ਗਏ, ਇਸ ਬਿਮਾਰੀ ਦਾ ਕੋਈ ਇਲਾਜ ਨਹੀਂ। ਤਾਂ ਦੋਸਤੋ, ਸਿੱਟਿਆਂ ਦਾ ਦਾਗੀ ਹੋਣਾ ਗਲੂਮ ਬਲੋਚ ਬਿਮਾਰੀ ਨਹੀਂ ਹੈਗੀ। ਇਹ ਜਿਹੜੇ ਸਿੱਟੇ ਦਾਗੀ ਹੋਏ ਆ, ਆਪਣੇ ਪਹਿਲਾਂ ਵੀ ਹੁੰਦੇ ਆ ਰਹੇ ਸੀ, ਇਸ ਵਾਰ ਵੀ ਹੋਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਦਾਗੀ ਹੋਣਗੇ। ਇਹ ਸਿਰਫ ਮੌਸਮ ਇਫੈਕਟ ਆ, ਮੌਸਮ ਕਰਕੇ ਸਿੱਟਿਆਂ ਦਾ ਰੰਗ ਬਦਲਿਆ ਉੱਪਰ, ਪਰੰਤੂ ਇਹ STAGONOSPORA GLUME BLOTCH ਬਿਮਾਰੀ ਹੈ ਨਹੀਂ। ਦੱਸੂਗਾ ਕਿ ਉਹ ਕਿਵੇਂ ਹੁੰਦੀ ਹੈ, ਉਹਦੇ ਨਾਲ ਮਿਲਦਾ ਜੁਲਦਾ ਜ਼ਰੂਰ ਸਿੱਟਾ ਗਾ, ਪਰ ਉਹ ਬਿਮਾਰੀ ਹੈ ਨਹੀਂ। ਹੁਣ ਤੁਸੀਂ ਆਹ ਧਿਆਨ ਨਾਲ ਦੇਖਿਓ, ਆਹ ਸਿੱਟਾ ਗਾ, ਇਸ ਦਾ ਆਪਾਂ ਇੱਕ ਦਾਣਾ ਦੇਖਦੇ ਆਂਗੇ ਕਿ ਉਹ ਕਿਹੋ ਜਿਹਾ ਆ। ਦਾਗੀ ਦਾਣਾ ਤੋੜ ਲਿਆ ਆਪਾਂ। ਜਿਵੇਂ ਹੀ ਆਪਾਂ ਇਸ ਨੂੰ ਬਾਹਰ ਕੱਢਾਂਗੇ, ਤੁਸੀਂ ਧਿਆਨ ਨਾਲ ਦੇਖਿਓ, ਇਹ ਪੂਰਾ ਮੋਟਾ ਹੋਊਗਾ। ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਊਗੀ। ਪੂਰਾ ਮੋਟਾ ਹੋਊਗਾ, ਪੂਰਾ ਇਸਦਾ ਭਾਰ ਹੋਊਗਾ। ਜੇਕਰ ਤੁਹਾਡੀ ਵੀ ਕਣਕ ਦੇ ਸਿੱਟੇ ਦਾਗੀ ਹੈ ਤਾਂ ਖੁਸ਼ ਹੋ ਜਾਓ, ਤੁਹਾਡਾ ਝਾੜ ਵਧਣ ਵਾਲਾ। ਕਿਉਂਕਿ ਅੱਜ ਤੋਂ ਪਹਿਲਾਂ ਆਪਣੀਆਂ ਜਿਹੜੀਆਂ ਪੁਰਾਣੀਆਂ ਵੈਰਾਈਟੀਆਂ ਜਿਵੇਂ HD 3086, HD 2851, ਉਹਦੇ ਵਿੱਚ ਬਹੁਤ ਜ਼ਿਆਦਾ ਸਿੱਟੇ ਦਾਗੀ ਹੁੰਦੇ ਸੀ, ਹੁੰਦੇ ਆ ਕਿ ਨਹੀਂ? ਪਰੰਤੂ ਸਾਰਿਆਂ ਨਾਲੋਂ ਵੱਧ ਝਾੜ ਇਹਨਾਂ ਦੋ ਕਿਸਮਾਂ ਦਾ ਹੀ ਆਉਂਦਾ ਸੀ। ਆਹ ਦੇਖ ਲਓ, ਦਾਣਾ ਫੁੱਲ ਮੋਟਾ ਗਾ, ਫੁੱਲ ਇਸ ਦਾ weight ਹੋਊਗਾ। ਸਿੱਟੇ ਦਾਗੀ ਸਾਰੀਆਂ ਕਿਸਮਾਂ ਦੇ ਹੀ ਆ, ਬਸ ਆਹ ਦੋ ਕਿਸਮਾਂ, ਦੋ ਤਿੰਨ ਕਿਸਮਾਂ ਦੇ ਜ਼ਿਆਦੇ ਆ, ਜਿਵੇਂ DBW 222 ਆ, 826 ਆ। ਇਹ ਕੋਈ ਬਿਮਾਰੀ ਹੈ ਨਹੀਂ, ਤੁਸੀਂ ਸਮਝੋ। ਪਰੰਤੂ ਇਹ ਸਿੱਟੇ ਦਾਗੀ ਕਿਉਂ ਹੋਏ ਆ? ਸਿਰਫ ਮੌਸਮ ਦੇ ਕਰਕੇ। ਹੁਣ ਮੈਂ ਤੁਹਾਨੂੰ ਦੱਸਦਾ ਕਿ STAGONOSPORA GLUME BLOTCH ਬਿਮਾਰੀ ਕੀ ਹੁੰਦੀ ਆ। ਸਿੱਟੇ ਦਾਗੀ ਹੈਗੇ ਆ ਨਾ, ਬਿਲਕੁਲ ਇਸੇ ਤਰ੍ਹਾਂ ਹੀ ਉਹਦੇ ਵੀ ਸਿੱਟੇ ਦਾਗੀ ਹੁੰਦੇ ਆ। ਪਰ ਜਿੱਥੇ ਮੈਂ ਹੁਣ ਹੱਥ ਲਾ ਰਿਹਾ, ਜਿਹੜੀ ਆਹ ਚੀਜ਼ ਆ ਪੈਪ ਦੀ, ਇੱਥੇ ਵੀ ਦਾਗ ਪੈ ਜਾਂਦਾ, ਜਿਵੇਂ ਕਿ ਤੁਸੀਂ ਆਹ ਫੋਟੋ ਵਿੱਚ ਦੇਖ ਰਹੇ ਹੋ। ਸਿੱਟਾ ਵੀ ਦਾਗੀ ਆ, ਬਿਲਕੁਲ ਉਸੇ ਤਰ੍ਹਾਂ ਸਿੱਟੇ ਵਾਂਗ ਹੀ ਪੈਪ ਉੱਪਰ ਵੀ ਦਾਗੀ ਜਿਹੀ ਹੋਈ ਪਈ ਨਾ ਪੈਪ, ਸ਼ਾਖਾ ਜਿਹੜੀ ਹੈਗੀ, ਤਾਂ ਇਹ ਹੁੰਦੀ ਆ STAGONOSPORA GLUME BLOTCH। ਹੁਣ ਕੀ ਕਰਦੀ ਆ, ਜਦੋਂ ਹੀ ਇਹ ਬਿਮਾਰੀ ਆਪਣੇ ਖੇਤਾਂ ਵਿੱਚ ਆਉਂਦੀ ਆ, ਜਦੋਂ ਪੈਪ 'ਤੇ ਨਿਸ਼ਾਨ ਬਣ ਕੇ ਸਿੱਟੇ ਵੀ ਦਾਗੀ ਆ, ਤੇ ਇਹਨੇ ਕੀ ਕਰਨਾ, ਜਿੰਨੇ ਵੀ ਆਪਣੇ ਫਸਲ ਦੇ ਵਿੱਚ ਪੱਤਿਆਂ ਵਿੱਚ ਖੁਰਾਕ ਪਈ ਆ, ਉਹਨੂੰ ਸਿੱਟਿਆਂ ਤੱਕ ਜਾਣ ਨਹੀਂ ਦੇਣਾ, ਦਾਣੇ ਵਿੱਚ ਭਰ ਨਹੀਂ ਦੇਣਾ, ਜਿਹਦੇ ਕਰਕੇ ਆਪਣਾ ਝਾੜ ਬਹੁਤ ਜ਼ਿਆਦਾ ਘੱਟ ਜਾਂਦਾ। ਇਹ ਬਿਮਾਰੀ ਇਹੋ ਜਿਹੀ ਆ, ਜਿੰਨੀ ਜ਼ਿਆਦਾ ਛੇਤੀ ਆਊਗੀ ਉਨੀ ਜ਼ਿਆਦਾ ਆਪਣਾ ਝਾੜ ਘਟੂਗਾ ਅਤੇ ਜਿੰਨੀ ਜ਼ਿਆਦਾ ਲੇਟ ਆਊਗੀ ਉਨੀ ਜ਼ਿਆਦਾ ਆਪਣਾ ਘੱਟ ਨੁਕਸਾਨ ਹੋਵੇਗਾ। ਜੇਕਰ ਦਾਣਾ ਪੂਰਾ ਬਣ ਗਿਆ, ਬਾਅਦ ਦੇ ਵਿੱਚ ਬਿਮਾਰੀ ਆਉਂਦੀ ਤਾਂ ਆਪਣਾ ਨੁਕਸਾਨ ਬਹੁਤ ਹੀ ਜ਼ਿਆਦਾ ਘੱਟ ਜਾਂ ਨਾ ਮਾਤਰ ਹੁੰਦਾ ਗਾ। ਪਰੰਤੂ ਹਾਲੇ ਤੱਕ ਇਸ ਬਿਮਾਰੀ ਦਾ ਕੋਈ ਵੀ ਕੇਸ ਨਹੀਂ ਆਇਆ, ਤੁਸੀਂ ਨਾ ਡਰੋ। ਜਿਹੜੇ ਤੁਹਾਡੇ ਸਿੱਟੇ ਦਾਗੀ ਹੋਏ ਆ, ਤੁਹਾਡਾ ਝਾੜ ਵਧੂਗਾ, ਇਹ ਸਿਰਫ ਮੌਸਮ ਕਰਕੇ ਆ। ਤੇ ਸਭ ਤੋਂ ਮੇਨ ਗੱਲ, ਇਹ ਸਪਰੇਆਂ ਨਾਲ ਠੀਕ ਨਹੀਂ ਹੋਵੇਗਾ। ਸਪਰੇਅ ਇਸ ਉੱਪਰ ਕੋਈ ਵੀ ਨਾ ਕੀਤੀ ਜਾਵੇ, ਖਰਚਾ ਨਾ ਕੀਤਾ ਜਾਵੇ, ਨਾ ਡਰੋ, ਤੁਹਾਡੀ ਕਣਕ ਦਾ 1 ਵੀ ਪਰਸੈਂਟ ਨੁਕਸਾਨ ਨਹੀਂ ਹੋਵੇਗਾ, ਕਿਉਂਕਿ ਇਹ STAGONOSPORA GLUME BLOTCH ਬਿਮਾਰੀ ਹੈ ਨਹੀਂ। ਧੰਨਵਾਦ।